ਅੱਛੀ ਕਾਲ ਜੀ ਸਾਰਿਆਂ ਨੂੰ ਭਗਵੰਤ ਮੈਂ ਸਮਝਦਾ ਹਾਂ ਕਿ ਦੇਸ਼ ਦੁਨੀਆ ਦਾ ਸਭ ਤੋਂ ਪ੍ਰਸਿੱਧ ਤੇ ਕਾਮਯਾਬ ਪਲਟੂ ਰਾਮ ਕੋ ਆਜੀ ਪਲਟੂ ਰਾਮ ਦੀ ਇੱਕ ਨਵੀਂ ਹਰਕਤ ਸਾਹਮਣੇ ਆਈ ਹੈ ਬੜੇ ਅਫਸੋਸ ਦੀ ਗੱਲ ਹੈ ਕਿ 8-9 ਦਿਨ ਲੱਗੇ ਉਹਨੂੰ ਐਫਆਈਆਰ ਦਰਜ ਕਰਨ ਔਰ ਜਿਹੜੀ ਐਫਆਈਆਰ ਦਰਜ ਹੋਈ ਹੈ ਉਹ ਇਹ ਜੀ ਨਿਕੰਮੀ ਐਫਆਈਆਰ ਦਰਜ ਹੋਈ ਹੈ ਏਡੀ ਕਮਜ਼ੋਰ ਐਫਆਈਆਰ ਦਰਜ ਹੋਈ ਹੈ ਕਿ ਇਹ ਤੋਂ ਵੱਧ ਮਿਲੀ ਭੁਗਤ ਕਿਵੇਂ ਹਰਿਆਣੇ ਦੇ ਨਾਲ ਸਾਂਝਗਾੜ ਜਿਹਨੂੰ ਮੈਂ ਟਾਉਟੀ ਪਹਿਲੇ ਦਿਨ ਤੋਂ ਕਹਿੰਦਾ ਸੀ ਟਾਉਟੀ ਸਾਹਮਣੇ ਆਈ ਹੈ ਕਿ 8 ਦਿਨਾਂ ਬਾਅਦ ਤੁਸੀਂ ਐਫ ਆਈ ਆਰ ਦਰਜ ਕਰਦੇ ਹੋ ਅਣਪਛਾਤੇ ਲੋਕਾਂ ਇਹਦਾ ਮਤਲਬ ਸ਼ਾਇਦ ਲੋਕ ਸਮਝ ਨਹੀਂ ਰਹੇ ਹੌਲੀ ਹੌਲੀ ਸਮਝਣਗੇ ਕਿ ਜਦ ਇਹ ਉਸੇ ਮਾਮਲਾ ਜਾਣਾ ਇਟ ਵਿਲ ਫਾਲ 플랫 ਔਨ ਦਾ ਗਰਾਉਂਡ ਇਸ ਐਫ ਆਈ ਆਰ ਦਾ ਕੁਝ ਬਣਨਾ ਨਹੀਂ ਸੁਭ ਕਰਨ ਨੂੰ ਕਦੇ ਇਨਸਾਫ ਮਿਲਣਾ ਹੀ ਨਹੀਂ ਕਿ ਉਹਨੂੰ ਗੋਲੀ ਕਿਹਨੇ ਮਾਰੀ ਕਿ ਇਹ ਲੋਕਤੰਤਰ ਔਰ ਉਹੀ ਅਲਟੂ ਰਾਮ ਭਗਵੰਤਮਾਨ ਜਿਹੜਾ ਇੱਕ ਸਮੇਂ ਕਹਿੰਦਾ ਹੁੰਦਾ ਸੀਗਾ ਕਿ ਭਾਈ ਕਦੇ ਪੁਲਿਸ ਤੇ ਵੀ ਅਨਪਛਾਤੇ ਹੁੰਦੇ ਉਹ ਭਾਈ ਤੂੰ ਤਾਂ ਪੁਲਿਸ ਦੇ ਅਨਪਛਾਤੇ ਛੱਡ ਤਾ ਹਰਿਆਣੇ ਪੁਲਿਸ ਦੀ ਮਦਦ ਤੇ ਹੋ ਗਏ ਜਿਹੜਾ ਅਨਪਛਾਤੇ ਕਾਰੇ ਸਵਾਲ ਉਠਾਉਂਦਾ ਸੀ ਪੰਜ ਤੋਂ ਵੱਧ ਕਿਸਾਨ ਮਰ ਗਏ ਆ 250 ਜ਼ਖਮੀ ਹੋ ਗਿਆ ਕਈਆਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਵੀ ਸੀਰੀਅਸ ਨੇ ਰਿਤਪਾਲ ਹਲੇ ਤੱਕ ਪੀਜੀਆ ਹੀ ਪਿਆ ਕੋਈ ਐਫ ਆਈ ਆਰ ਦਾ ਨਹੀਂ ਉਹਦੀਆਂ ਲੱਤਾਂ ਕਿਨੇ ਟੁੱਟ ਟੋੜਤੀਆਂ ਆਪੇ ਟੁੱਟ ਗਈਆਂ ਇਸ ਲਈ ਅੱਜ ਟਾਉਟੀ ਦੀ ਹਰਿਆਣਾ ਪੁਲਿਸ ਨਾਲ ਖੱਟਰ ਨਾਲ ਬਹਿ ਕੇ ਸਹਿਮਤੀ ਕਰਕੇ ਇੱਕ ਕਮਜ਼ੋਰ ਮਹਾਨ ਨਲਾਇਕ ਐਫ ਆਈ ਆਰ ਦਰਜ ਹੋਈ ਹੈ ਜਿਹਦਾ ਰਿਜ਼ਲਟ ਜ਼ੀਰੋ ਹੋਣਾ ਕੋਈ ਇਹ ਕਿਸੇ ਨੂੰ ਨਹੀਂ ਪਤਾ ਲੱਗਣਾ ਕਿ ਭਾਈ ਅਸਲ ਗੋਲੀ ਸ਼ੁਭਕਰਨ ਨੂੰ ਕਿਹਨੇ ਮਾਰੀ ਕਲਪਰ ਇਹ ਵੀ ਹੋ ਸਕਦਾ ਹੈ ਅਣਪਛਾਤੇ ਦਾ ਮਤਲਬ ਤਾਂ ਕੱਲ ਥੋੜਾ ਸਮਾਂ ਪਹਿਨ ਕੋ ਬਾਅਦ ਇਹ ਕਹਿਦਣ ਕਿ ਸ਼ਤ ਕਿਸਾਨਾ ਨਹੀਂ ਮਾਰੀ ਕਿਉਂਕਿ ਅਣਪਛਾਤੇ ਜੇ ਤਾਂ ਕੋਈ ਆਜੂਗਾ ਭਾਈ ਉੱਥੇ ਜਹਾਂ ਪੁਲਿਸ ਸੀ ਜਾਂ ਕਿਸਾਨ ਸਰ ਤੇ ਜਿਹੜੀ ਅੱਜ ਪੁਲਿਸ ਦੀ ਇੰਨੀ ਮਦਦ ਹੋ ਰਹੀ ਹੈ ਕਿ 8-9 ਦਿਨ ਲੱਗੇ ਪਰਚਾ ਦਰਜ ਕਰਨ ਨੂੰ ਫਿਰ ਸਮਾਪੀਤਣ ਤੋਂ ਬਾਅਦ ਤਾਂ ਹੀ ਸੂਈ ਕਿਸਾਨਾਵਲ ਵੀ ਘੁੰਮ ਸਕਦੀ ਹੈ ਇਸ ਲਈ ਬਲਟੂ ਰਾਮ ਜੀ ਤੁਸੀਂ ਕਿਹਾ ਕਰਦੇ ਸੋ ਕੀ ਕਦੇ ਅਣਪਛਾਤੇ ਵੀ ਪਰਚਾ ਦਰਜ ਹੁੰਦਾ ਕੀ ਗੋਲੀ ਕਦੇ ਹੋਮ ਮਿਨਿਸਟਰ ਤੇ ਚੀਫ ਮਿਨਿਸਟਰ ਦੇ ਬਿਨਾਂ ਹੁਕਮਾਂ ਦੇ ਚੱਲ ਸਕਦੀ ਤੇ ਹੁਣ ਕੀ ਹੋਇਆ ਦਿੰਦੇ ਪਰਚਾ ਹੁਣ ਕਿਉਂ ਲੱਤਾਂ ਕੰਬ ਉਠੀਆਂ ਕੰਬ ਨਹੀਂ ਉਠੀਆਂ ਇਹਨੂੰ ਸਾਜ਼ਿਗਾਟ ਕਰੀ ਔਰ ਮੈਂ ਰਾਜਾ ਵਢਿੰਗ ਸਾਹਿਬ ਨੂੰ ਜਿਹੜਾ ਇਹਨਾਂ ਦੇ ਬੜੇ ਚਹੇਤੇ ਨੇ ਜਿਨ੍ਹਾਂ ਦਾ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਇੰਡੀਆਨ ਆਲਾਈਅንስ ਜੁਗ-ਜੁਗ ਜੀਵੇ ਸਾਰੀ ਜਗ੍ਹਾ ਸਹਿਮਤੀ ਹੋ ਗਈ ਆ ਪੰਜਾਬ 'ਚ ਹੁਣ ਫ੍ਰੈਂਡਲੀ ਮੈਚ ਚੱਲੂਗਾ ਇਹਨਾਂ ਤੋਂ ਇੱਕ ਸਵਾਲ ਨਹੀਂ ਪੁੱਛਿਆ ਜਾਣਾ ਕਿਉਂਕਿ ਇਹ ਸਾਰਾ ਡਰਾਮਾ ਕਰਨਗੇ ਮਗਰ ਇਹੋ ਜਿਹਾ ਕੋਈ ਸਵਾਲ ਨਹੀਂ ਕਰਨਗੇ ਜਿਹਦੇ ਨਾਲ ਭਗਵੰਤ ਮਾਨ ਨੂੰ ਕਿਸੇ ਮੁਸ਼ਕਿਲ ਦਾ ਸਾਹਮਣਾ ਕਰਨਾ ਪਵੇ ਕਿਉਂਕਿ ਵਿਧਾਨ ਸਭਾ 'ਚ ਵੀ ਅਸੀਂ ਸੁਣਿਆ ਇੰਨੀ ਰਿਸਪੈਕਟਫੁਲੀ ਤਾਂ ਭਗਵਾਨਤਮਾਨ ਆਪ ਦੇ ਪ੍ਰਧਾਨ ਨੂੰ ਬੁਧਰਾਮ ਜੀ ਨੂੰ ਨਹੀਂ ਸੰਬੋਧਨ ਹੋਣਾ ਜਿੰਨੇ ਪਿਆਰ ਨਾਲ ਰਾਜਾ ਜੀ ਰਾਜਾ ਜੀ ਕਹਿ ਕੇ ਵਿਧਾਨ ਸਭਾ 'ਚ ਵਡੇਂ ਹਿਸਾਬ ਨੂੰ ਸੰਬੋਧਨ ਹੋਣਾ ਸਭ ਨੂੰ ਪਤਾ ਰਾਤ ਦੇ ਨੇਰੇ ਦੀਆਂ ਮੀਟਿੰਗ ਦਾ ਜ਼ਿਕਰ ਮੰਤਰੀਕ ਸਿੰਘ ਬਾਦਲ ਨੇ ਕੀਤਾ ਥੋਡੇ ਆਪਣੇ ਸਾਫ ਕਾ ਮੰਤਰੀ ਸਾਫ ਕਾ ਪੀਪੀਸੀਸੀ ਪ੍ਰਧਾਨ ਨਵਜੋਤ ਸਿੰਘ ਸਿੱਧੂ ਸਾਹਿਬ ਨੇ ਕੀਤਾ ਇਸ ਲਈ ਉਹ ਸਾਟਗਾਟ ਕਿਹੜੀ ਹੈ ਵੀ ਜਗ ਜਾਹਰ ਹੈ ਮੈਂ ਉਹਦੇ ਬਾਰੇ ਰਿਪੀਟ ਨਹੀਂ ਕਰਨਾ ਚਾਹੁੰਦਾ ਮਗਰ ਮੈਂ ਅੱਜ ਇਹ ਗੱਲ ਲੋਕਾਂ ਅੱਗੇ ਜਰੂਰ ਰੱਖਣਾ ਚਾਹੁੰਦਾ ਕਿ ਜਿਹੜੀ ਸ਼ੁਭ ਕਰਨ ਦੀ ਮੌਤ ਹੋਈ ਆ ਦੁਖਦਾਈ ਇਹਦੇ ਤੇ ਕੋਈ ਇਨਸਾਫ ਨਹੀਂ ਮਿਲਣਾ ਇਹ ਸਿਰਫ ਧੋਖਾ ਇਹ ਟਾਉਟੀ ਆ ਭਗਵੰਤ ਮਾਨ ਦੀ ਔਰ ਉਹਦਾ ਇੱਕ ਨਵਾਂ ਇਹ ਪਲਟੂ ਰਾਮ ਦਾ ਇੱਕ ਨਵਾਂ ਪਹਿਤੜਾ ਜਿਹਦਾ ਰਿਜ਼ਲਟ ਇਨਸਾਫ ਨਹੀਂ ਰਿਜ਼ਲਟ 0 ਹੋਣਾ ਔਰ ਸਿਰਫ ਪੀਸਾਨੀ ਨਾਲ ਪੰਜਾਬ ਦੇ ਲੋਕਾਂ ਨਾਲ ਇੱਕ ਤੋਕਾ ਔਰ ਹਰਿਆਣੇ ਦੀ ਸਰਕਾਰ ਨਾਲ ਖੱਟਰ ਸਰਕਾਰ ਨਾਲ ਇਹ ਮਿਲੀ ਭੁਗਤ ਇਹਦਾ ਮੈਂ ਸਮਝਦਾ ਕੋਈ ਹੋਰ ਇਸ ਤੋਂ ਵੱਧ ਪ੍ਰਮਾਣ ਦੀ ਲੋੜ ਨਹੀਂ ਇਸ ਲਈ ਜਾਗ ਜੋ ਔਰ ਬਚ ਜੋ ਬਹੁਤ ਬਹੁਤ ਧੰਨਵਾਦ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ